ਪੰਜਾਬ ਦੇ ਵਿੱਚ ਆਈ ਕੁਦਰਤੀ ਆਫਤ ਦੇ ਦੌਰਾਨ ਪੰਜਾਬੀਆਂ ਨੇ ਹਮੇਸ਼ਾ ਜਿਹੜਾ ਹੱਥ ਆ ਉਹ ਅੱਗੇ ਵਧਾਇਆ ਹੈ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਸੰਸਥਾਵਾਂ ਨੇ ਜਿਹੜੀਆਂ ਨੇ ਉਹ ਆਪਣੇ ਆਪਣੇ ਪੱਧਰ ਤੇ ਪਿੰਡ ਅਡਾਪਟ ਕਰ ਰਹੀਆਂ ਨੇ ਪਰਿਵਾਰ ਅਡਾਪਟ ਕਰ ਰਹੀਆਂ ਨੇ ਤੇ ਨਾਲ ਹੀ مالی ਸਹਾਇਤਾ ਵੀ ਜਿਹੜਾ ਕਿਤੇ ਨ ਕਿਤੇ ਉਹ ਦਿੱਤੀ ਜਾ ਰਹੀ ਹੈ ਸੋ ਅਸੀਂ ਇਸ ਵਕਤ ਜਿਹੜਾ ਪੰਜਾਬ ਦੇ ਸਿਹਤ ਮੰਤਰੀ ਦੇ ਨਾਲ ਗੱਲਬਾਤ ਕਰਾਂਗੇ ਕਿ ਹੁਣ ਤੱਕ ਪੂਰੇ ਪੰਜਾਬ ਦੀ ਸਥਿਤੀ ਕੀ ਹੈ ਪੰਜਾਬ ਦੀ ਕੈਬਨਟ ਮੀਟਿੰਗ ਵੀ ਹੋਈ ਹੈ ਉਦੇ ਵਿੱਚ ਵਿਸ਼ੇਸ਼ ਤੌਰ ਤੇ ਲੋਕਾਂ ਨੂੰ ਜਿਹੜੀ ਸੁਰਤ ਵੀ ਦਿੱਤੀ ਗਈ ਹੈ ਸੋ ਪੰਜਾਬ ਦੇ ਸਿਹਤ ਮੰਤਰੀ ਮੌਜੂਦ ਨੇ ਇਸ ਤੋਂ ਗੱਲਬਾਤ ਕਰਦੇ ਆ ਡਾਕਟਰ ਸਾਹਿਬ ਪੰਜਾਬ ਦੇ ਵਿੱਚ ਤਰਾਸਦੀ ਆਈ ਹੈ ਤਰਾਸਦੀ ਦੇ ਨਾਲ ਪੰਜਾਬੀਆਂ ਨੇ ਅੱਗੇ ਹੱਥ ਵਧਾਇਆ ਹੁਣ ਇਸ ਸਮੇਂ ਪੰਜਾਬ ਦੀ ਸਥਿਤੀ ਕੀ ਹੈ ਥੋੜੀ ਜਾਣਕਾਰੀ ਦਿਓ ਸਿਚੁਏਸ਼ਨ ਠੀਕ ਹੈ ਕਿਦਾਂ ਦੀ ਹਾਲਾਤ ਨੇ ਤਰਾਸ ਜਿਹੜੀ ਤਰਾਸਦੀ ਤਾਂ ਬਹੁਤ ਵੱਡੀ ਆਈ ਹੈ ਜੀ ਬਹੁਤ ਵੱਡੀ ਜਿਹੜੀ ਹੈਗੀ ਔਕੜ ਆਈ ਹੈ ਬਹੁਤ ਸਾਰੇ ਜਿਹੜੇ ਦੇ 4 ਲੱਖ ਤੋਂ ਵੱਧ ਲੋਕ ਇਨਵੋਲਡ ਹੈ ਔਰ ਜਿੰਨੀ ਵੱਡੀ ਟਰੈਜਡੀ ਹੈ ਉਨਾ ਹੀ ਪੰਜਾਬੀਆਂ ਦਾ ਜਿਹੜਾ ਹੌਸਲਾ ਹੈਗਾ ਔਰ ਜਿਹੜੀ ਹਿੰਮਤ ਹੈ ਜਿਹੜਾ ਰਿਸਪੌਂਸ ਹੈ ਟਰੈਜਡੀ ਨੂੰ ਉਹ ਉਸ ਤੋਂ ਵੀ ਵੱਡਾ ਹੈਗਾ ਉੱਥੇ ਜਿਹੜੇ ਖਾਣ ਪੀਣ ਦੇ ਸਾਮਾਨ ਦੀ ਮवेशੀਆਂ ਦੇ ਚਾਰੇ ਦੀ ਹੋਰ ਤਰਪਾਲਾਂ ਦੀ ਕਿਸੇ ਚੀਜ਼ ਦੀ ਪੰਜਾਬੀਆਂ ਨੇ ਕੋਈ ਕਮੀ ਨਹੀਂ ਛੱਡੀ ਹੈ ਪੰਜਾਬੀ ਚਾਹੇ ਦੇਸ਼ ਵਿੱਚ ਵਸਦੇ ਆ ਵਿਦੇਸ਼ ਵਿੱਚ ਵਰਤੇ ਆ ਜਿਹੜਾ ਮਰਜੀ ਕੰਮ ਕਰਦੇ ਆ ਉਹ ਦਿਲ ਖੋਲ ਕੇ ਆਸੋਲੇ ਮਦਦ ਕਰ ਰਹੇ ਆ ਲੇਕਿਨ ਜਿਹੜੀ ਅੱਜ ਜਿਮਖਾਨਾ ਕਲੱਬ ਨੇ ਆਰਜੀਐਮਸੀ ਨੇ ਉਹਨਾਂ ਨੇ ਇੱਕ ਸ਼ੁਰੂਆਤ ਕੀਤੀ ਆ ਕਬਨ ਜੀ ਦੀ ਮੇਰੇ ਨਾਲ ਗੱਲ ਹੋਈ ਸੀ ਇਹਨਾਂ ਨੇ ਇੱਕ ਸ਼ੁਰੂਆਤ ਕੀਤੀ ਹੈ ਕਿ ਅਸੀਂ 11 ਲੱਖ ਰੁਪਏ ਦਾ ਇਹਨਾਂ ਨੇ ਚੈੱਕ ਦਿੱਤਾ ਉਹਨਾਂ ਵਾਸਤੇ ਇਹਦੇ ਨਾਲੇ 22 ਫੈਮਿਲੀਜ਼ ਨੂੰ ਅਡਾਪਟ ਕਰਨਗੇ 50-50 ਹਜ਼ਾਰ ਰੁਪਏ ਉਹਨਾਂ ਦੇ ਖਾਤੇ 'ਚ ਪਾਣਗੇ ਇਹਦੇ ਨਾਮ ਨਾਲ ਇਹਦੇ ਮੈਂਬਰਸ ਨੇ ਡਾਕਟਰ ਸਾਹਿਬ ਬੈਠੇ ਹੈ ਮੈਨਾਂ ਡਾਕਟਰ ਬਲਮੋਣ ਜੀ ਇਸ ਡਾਕਟਰ ਸੁਦੀਰ ਨੇ ਸੁਕੀ ਨੇ ਸੰਚਿਤ ਆਪਣਾ ਮੁੰਡਾ ਵੀ ਦਾ ਪੈਸੇ ਸੀਗਾ ਸੰਚਿਤ ਨੇ ਹੋਰ ਇਹਨਾਂ ਨੇ ਇਹਨਾਂ ਨੇ 10 ਫੈਮਿਲੀਜ਼ ਇਹਨਾਂ ਨੇ ਅਡਾਪਟ ਕਰ ਲਈਆਂ ਕੰਪਨੀ ਜੀ ਉਹਨਾਂ ਨੇ ਤੇ ਉਹ ਐਕਸਟਰਾ ਹੈਗਾ 11 ਲੱਖ ਤੋਂ ਸਵਾਏ ਆ ਉਹ ਜਿਹੜੀ ਇਹ ਬੜੀ ਸ਼ੁਰੂਆਤ ਹੈ ਜਦੋਂ ਬੰਦਾ ਘਰ ਜਾਏਗਾ ਵੀ ਦੇਖੇਗਾ ਮੇਰੀ ਫਸਲ ਵੀ ਹੈ ਨਹੀਂ ਜ਼ਮੀਨ ਵੀ ਹੈ ਨਹੀਂ ਜਿਹੜਾ ਡੰਗਰ ਬੱਛਾ ਸੀ ਉਹ ਵੀ ਹੈ ਨਹੀਂ ਮੇਰਾ ਟਰੈਕਟਰ ਵੀ ਖਰਾਬ ਹੈ ਘਰ ਵੀ ਗਿਰਿਆ ਹੋਇਆ ਜਾਂ ਕਿਰਨ ਵਾਲਾ ਉਹਨੂੰ ਉਹਨੂੰ ਅੰਧੇਰਾ ਨਜ਼ਰ ਆਏਗਾ ਲੇਕਿਨ ਉਹਦੇ ਵਿੱਚ ਆਕਾਸ਼ਾ ਦੀ ਕਿਰਨ ਇੱਕ ਨਵੀਂ ਸਵੇਰ ਦੀ ਕਿਰਨ ਵੀ ਮੇਰੇ ਮੇਰੇ ਭਰਾਵਾਂ ਨੇ ਮੇਰੇ ਖਾਤੇ 'ਚ ਪੈਸੇ ਪਾਏ ਹੋਏ ਆ ਉਹ ਆਪਣੇ ਬੱਚਿਆਂ ਦੀ ਰੋਜ਼ੀ ਰੋਟੀ ਦੀ ਚਿੰਤਾ ਨਹੀਂ ਹੋਏਗੀ ਇਹ ਕਮਰਾ ਠੀਕ ਕਰਨਾ ਉਹ ਕਰ ਸਕੇਗਾ ਆਪਣੇ ਟਰੈਕਟਰ 'ਚ ਤੇਲ ਪਾਣਾ ਉਹ ਪਾ ਸਕੇਗਾ ਸੋ ਉਹਦੇ ਕੋਲੇ ਇੱਕ ਚੁਆਇਸ ਹੋਏਗੀ ਉਹਦੇ ਕੋਲੇ ਉਹਨੂੰ ਇੱਕ ਨਵੀਂ ਉਹ ਸਹਾਰਾ ਮਿਲੇਗਾ ਇ ਵੀ ਆਏਗੀ ਬਲਸ ਜਿਹੜੀ ਸੈਂਟਰ ਗਵਰਨਮੈਂਟ ਤੇ ਜਿਹੜੀ ਆਪਣੇ ਕੱਲੂ ਪ੍ਰਧਾਨ ਮੰਤਰੀ ਜੀ ਆ ਰਹੇ ਆ ਸਟੇਟ ਗਵਰਨਮੈਂਟ ਨੇ ਜਿਹੜਾ ਕਿਹਾ ਕੰਪੰਸੇਸ਼ਨ ਆਏਗੀ ਉਹ ਵੀ ਡਿਊ ਕੋਰਸ ਆਜੇਗੀ ਸੋ ਜਿਹੜਾ ਉਹਦਾ ਔਖਾ ਪੀਰੀਅਡ ਆ ਪਹਿਲਾ ਮਹੀਨਾ ਜਾਂ ਦੋ ਮਹੀਨੇ ਆ ਉਹਦੇ ਵਾਸਤੇ ਉਹਨਾਂ ਨੇ ਜਿਹੜੀ ਇਹ ਬਹੁਤ ਅੱਛਾ ਇਨੀਸ਼ੀਏਟਿਵ ਹੈ ਆਰਜੀਐਫ ਸੀ ਸਰਕਾਰ ਦੀ ਗੱਲ ਕੀਤੀ ਜਿਵੇਂ ਇਤਰਾਜ਼ ਦੀ ਆਈ ਹੈ ਸਰਕਾਰ ਦਾ ਵੀ ਜਿਹੜਾ ਕਿੰਨਾ ਕਿੰਨਾ ਬਹੁਤ ਨੁਕਸਾਨ ਹੋਇਆ ਹੈ ਸਰਕਾਰੀ ਬਿਲਡਿੰਗਾਂ ਦੀ ਗੱਲ ਕੀਤੀ ਆਵੇ ਜੋ ਹਦਾਇਆਂ ਦੀ ਗੱਲ ਕੀਤੀ ਆਵੇ ਉਸ ਦੀ ਕੋਈ ਐਜੈਕਟੋਰ ਕੋ ਥਾਗੀ ਵੀ ਕਿੰਨਾ ਕੋ ਨੁਕਸਾਨ ਹੋਇਆ ਉਸ ਨੂੰ ਲੈ ਕੇ ਜਿਵੇਂ ਸਰਕਾਰ ਦੀ ਅੱਜ ਕੈਬਨਰ ਦੀ ਮੀਟਿੰਗ ਹੋਈ ਆ ਉਹਦੇ ਵਿੱਚ ਕੁਝ ਜਿਹੜੀ ਰਾਤ ਆ ਉਹ ਆਮ ਲੋਕਾਂ ਨੂੰ ਦੇਣ ਦੀ ਕੋਈ ਕਿਤੇ ਨਾ ਕਿਤੇ ਸੁਗਾਤ ਆ ਜਿਹੜੀ ਦਿੱਤੀ ਆ ਉਹ ਅਸੀਂ ਜਿਹੜਾ ਜਿਵੇਂ ਮੇਰਾ ਆਪਣਾ ਮਹਿਕਮਾ ਸਾਰੇ ਆਪਣੇ ਆਪਣੇ ਮਹਿਕਮੇ ਦਾ ਅਸੈਸ ਕਰ ਰਹੇ ਆ ਸਾਡਾ 780 ਕਰੋੜ ਦਾ ਜਿਹਦੇ ਚ 50 ਕਰੋੜ ਦੀਆਂ ਦਵਾਈਆਂ ਬਾਕੀ ਜਿਹੜਾ ਬਿਲਡਿੰਗ ਦਾ ਸਮਾਨ ਦਾ 780 ਕਰੋੜ ਦਾ ਨੁਕਸਾਨ ਹੋਇਆ ਸੇਤ ਮਹਿਕਮੇ ਦਾ ਇਹਦੇ باوجود ਅਸੀਂ ਜਿਹੜੀਆਂ ਹੈਗੀਆਂ 24 ਘੰਟੇ ਐਮਰਜੈਂਸੀ ਸਰਵਿਸਿਸ ਦੇ ਰਹੇ ਆ ਨਵੇਂ ਡਾਕਟਰ ਭਰਤੀ ਕੀਤੇ ਅਸੀਂ ਉਹਨਾਂ ਨੂੰ ਕਹਾਂ ਵੀ ਮੈਡੀਕਲ ਵੀ ਬਾਅਦ ਚ ਕਰਾਵਾਂਗੇ ਤੁਸੀਂ ਫਲੱਡ ਅਫੈਕਟਡ ਏਰੀਆਜ਼ ਚ ਜਾਓ ਜਿੰਨੇ ਬੱਚੇ ਪੀਜੀ ਕਰਦੇ ਆ ਡੀਆਰਪੀ ਦੇ ਸਟੂਡੈਂਟ ਆ ਡੀਐਨਬੀ ਦੇ ਸਟੂਡੈਂਟ ਆ ਜਿਹੜੇ ਫੋਰਨ ਮੈਡੀਕਲ ਗ੍ਰੈਜੂਏਟ ਆ ਅਸੀਂ ਸਾਰਿਆਂ ਨੂੰ ਐਮਰਜੈਂਸੀ ਸੇਵਾ ਚ ਲਾਤਾ ਸੋ ਸਾਡੇ 300 ਹਸਪਤਾਲਾਂ ਦੇ ਵਿੱਚ 24 ਘੰਟੇ ਡਾਕਟਰ ਆ ਨਰਸਸ ਆ ਅਸੀਂ ਉਹ ਐਮਰਜੈਂਸੀ ਸੇਵਾਵਾਂ ਦੇ ਰਹੇ ਆ ਤੇ ਜਿਹੜੇ ਖਾਸ ਕਰਕੇ ਜਿਹੜੀਆਂ ਪਾਣ ਗੰਦੇ ਪਾਣੀ ਨਾਲ ਔਰ ਮੱੱਖਿਆਂ ਮਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ ਚਿਕਨ ਗੁਣੀਆਂ ਮਲੇਰੀਆ ਡੇਂਗੀ ਡਾਇਰੀਆ ਕੋਲਰਾ ਇਹਨਾਂ ਸਾਰਿਆਂ ਦੀ ਰੋਕਥਾਮ ਵਾਸਤੇ ਸਕਿਨ ਡੀਜ਼ ਦੀ ਰੋਕਥਾਮ ਲਈ ਅਸੀਂ ਵਿਆਪਕ ਬੰਦੋਬਸਤ ਕੀਤਾ ਉਹਦੇ ਸਾਨੂੰ ਇੰਡੀਅਨ ਮੈਡੀਕਲ ਐਸੋਸੀਏਸ਼ਨ ਪੂਰੇ ਪੰਜਾਬ ਦੇ ਲੈਵਲ ਤੇ 170 ਐਮਬੂਲੈਂਸ ਸੀ 200 ਉਹਨਾਂ ਨੇ ਹੋਰ ਦੇ ਦਿੱਤੀਆਂ ਸਾਨੂੰ ਤੇ ਇਸੇ ਤਰ੍ਹਾਂ ਜਿਹੜੀ ਕੈਮਿਸਟ ਐਸੋਸੀਏਸ਼ਨ ਹੈ ਉਹਨਾਂ ਨੇ ਉਹਨਾਂ ਨੇ ਕਿਟਸ ਬਣਾ ਕੇ ਸਾਡੀਆਂ ਆਸ਼ਾ ਵਰਕਰ ਨੂੰ ਦੇ ਦਿੱਤੀਆਂ ਫਰਸਟ ایڈ ਕਿਟਸ ਸੋ ਬਹੁਤ ਸਾਰੇ ਜਿਹੜੇ ਚੈਰੀਟੇਬਲ ਹਸਪੀਟਲ ਹੈ ਦੂਜੇ ਉਹ ਵੀ ਯ ਕਾਲਜ ਆ ਜਿਹੜੇ ਸਾਡੇ ਹੋਰ ਡਾਕਟਰਸ ਆ ਕੇ ਆਏ ਆਪਰਟ ਤਾਂ ਮਨ ਹੋल्ड ਕਿ ਤੁਸੀਂ ਰੁਕ ਜਾਓ ਮੈਂ ਹਫਤੇ ਬਾਅਦ ਜਾਂ 15 ਦਿਨ ਬਾਅਦ ਤੁਹਾਡੀ ਸਰਵਿਸ ਯੂਜ਼ ਕਰਾਂਗਾ ਜਦੋਂ ਮੈਨੂੰ ਲੋਡ ਪਏਗੇ ਸੋ ਕੁੱਲ ਮਿਲਾ ਕੇ ਜਿਹੜਾ ਹੈਗਾ ਇੱਕ ਬਹੁਤ ਓਵਰਵੈਲਮਿੰਗ ਰਿਸਪੌਂਸ ਆ ਜੀ ਸਾਰੇ ਸੈਕਸੈਸ ਸੈਗਮੈਂਟਸ ਆਫ ਦ ਸਰਕਲ ਸਰਕਾਰੀ ਤੋਂ ਲੈ ਵੇ ਜਿਵੇਂ ਹੋਰ ਸੰਸਥਾਵਾਂ ਨੇ ਜਿਵੇਂ ਅੱਜ ਜਿਮ ਖਾਨਾ ਕਲੱਬ ਦੇ ਵਿੱਚ ਆਇਓ ਹੋਰ ਕਿਹੜੀਆਂ ਸੰਸਥਾਵਾਂ ਨੇ ਜਿਹੜੀਆਂ ਤੁਹਾਡੇ ਨਾਲ ਜਿਹੜੀਆਂ ਸਹਿਯੋਗ ਦੇ ਜੀਆਂ ਨੇ ਅੱਛਾ ਜੇ ਨਾਲ ਕੋਈ ਹੋਰ ਸਹਿਯੋਗ ਦੇਣਾ ਚਾਹੁੰਦਾ ਤਾਂ ਕਿਵੇਂ ਤੁਹਾਡੇ ਨਾਲ ਕੰਟੈਕਟ ਕਰ ਸਕਦਾ ਹੈ ਕਿ ਬੇਸ਼ੱਕ ਉਹ ਸਕੈਨ ਨੰਬਰ ਸਾਡੇ ਮਾਧਿਅਮ ਦਰਾਈ ਕੀ ਕਹਿਣਾ ਚਾਹੁੰਦਾ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਇਦਾਂ ਦਾ ਮਾਹੌਲ ਹੈ ਇਤਰਾਜ਼ ਦੀ ਬਹੁਤ ਹੈ ਪੂਰੇ ਪੰਜਾਬ ਦਾ ਵੀ ਅਸੀਂ ਦੌਰਾ ਕੀਤਾ ਲੋਕ ਤੜਾਈ ਤੜਾਈ ਕਰ ਰਹੇ ਨੇ ਲੋਕ ਰੋ ਰਹੇ ਨੇ ਇਸ ਸਮੇਂ ਪੰਜਾਬ ਦੀ ਬਾਹ ਫੜਨ ਦੀ ਜ਼ਰੂਰਤ ਹੈ ਕੀ ਮੈਸੇਜ ਦੇਣਾ ਚਾਹੁੰਦਾ ਦੇਖੋ ਮੇਰਾ ਮੈਸੇਜ ਤਾਂ ਇਹ ਹੈ ਕਿ ਤੁਸੀਂ ਜਿਹੜੇ ਪੰਜਾਬੀਆਂ ਦੀ ਖਾਸ ਹਦਾ ਜਿਵੇਂ ਤੁਸੀਂ ਰਾਸ਼ਨ ਲੈ ਕੇ ਪਹੁੰਚੇ ਹੋ ਮੈਂ ਤਾਂ ਸਾਰਿਆਂ ਨੂੰ ਇਹ ਕਹਿੰਦਾ ਵੀ ਤੁਸੀਂ ਇੱਕ ਇੱਕ ਪਰਿਵਾਰ ਨੂੰ ਗਲੇ ਲਾਓ ਉਹਨਾਂ ਨੂੰ ਅਡਾਪਟ ਕਰ ਲਓ ਆਪ ਜਾ ਕੇ ਦੇਖ ਕੇ ਮੌਕੇ ਦੇ ਹਾਲਾਤ ਦੇਖ ਕੇ ਉਹਦੇ ਵਿੱਚ ਜਿਹੜੇ ਮਤਲਬ ਕਿ ਸਮਰੱਥ ਲੋਕ ਹੈਗੇ ਆ ਜਿਵੇਂ ਸਾਡੇ ਡਾਕਟਰਸ ਕਰ ਰਹੇ ਆ ਆਰਜੀਐਮਸੀ ਦੇ ਮੈਂਬਰ ਕਰ ਰਹੇ ਆ बिजनेਸਮੈਨ ਕਰ ਰਹੇ ਆ ਤੇ ਅੱਜ ਹੀ ਸਾਡੇ ਸੰਜੀਵ अरोड़ा ਜੀ ਸਾਡੇ ਮੰਤਰੀ ਵੀ ਆ ਉਹਨਾਂ ਨੂੰ ਮੈਂ ਕਿਹਾ ਉਹਨਾਂ ਨੇ ਸਾਨੂੰ ਇਮੀਡੀਏਟਲੀ 1 ਕਰੋੜ ਰੁਪਏ ਉਹ ਕਹਿੰਦੇ 200 ਘਰਾਂ ਚ ਮੈਂ ਦਿੰਦਾ ਸੋ ਇਸ ਇਸ ਤਰ੍ਹਾਂ ਆਪਾਂ ਕਰਕੇ ਆਪਾਂ ਇੱਕ ਪਰਿਵਾਰ ਨੂੰ ਅਡਾਪਟ ਕਰ ਲਈਏ ਮੈਨੂੰ ਲੱਗਦਾ ਵੀ ਇੱਕ ਤਾਂ ਇਹ ਕਰਨ ਦੀ ਲੋੜ ਆ ਇਸ ਵੇਲੇ ਆਪਾਂ ਉਹਨਾਂ ਦਾ ਸਹਾਰਾ ਬਣੀਏ ਉਹਨਾਂ ਨਾਲ ਗੱਲਬਾਤ ਵੀ ਕਰੀਏ ਕਈ ਵਾਰੀ ਨਾ ਥੋੜਾ ਦਲਾਸਾ ਜਿਹੜਾ ਹੁੰਦਾ ਉਹ ਵੀ ਕੰਮ ਕਰਦਾ ਪੈਸੇ ਤਾਂ ਚਲੋ ਆਪਣੇ ਆਪਾਂ ਕਰਾਂਗੇ ਜੋ ਕਰ ਸਕਦੇ ਆ ਰਾਸ਼ਨ ਵੀ ਦੇ ਰਹੇ ਆਪਾਂ ਸਾਰਾ ਕੁਝ ਕਰ ਰਹੇ ਆ ਲੇਕਿਨ ਉਹਨਾਂ ਨੂੰ ਇੱਕ ਨਵੀਂ ਉਮੀਦ ਹੈ ਜਿਹੜਾ ਇੱਕ ਭਾਈਚਾਰਾ ਆਪਣਾ ਉਹਦੇ ਵਾਸਤੇ ਮੈਂ ਸਾਰੇ ਪੰਜਾਬੀਆਂ ਨੂੰ ਕਹੂੰਗਾ ਕਿ ਜਿਹੜੇ ਅਫੋਰਡ ਕਰ ਸਕਦੇ ਇੱਕ ਇੱਕ ਪਰਿਵਾਰ ਨੂੰ ਅਡਾਪਟ ਕਰ ਲਓ ਉਹਦੇ ਨਾਲ ਗੱਲਬਾਤ ਕਰੋ ਉਹਨਾਂ ਦੀ ਜਿੰਨੀ ਕੋਈ ਐਮਰਜੈਂਸੀ ਹੋ ਉਹਨਾਂ ਨੂੰ ਮਦਦ ਚਾਹੀਦੀ ਉਹ ਕਰ ਦਿਓ ਇੰਨੇ ਕ ਨਾਲ ਹੀ ਲੋਕ ਆਪਣੇ ਪੈਰਾਂ 'ਤੇ ਖੜੇ ਹੋ ਜਾਂਦੇ ਇੱਕ ਸਰ ਜਿਵੇਂ ਪ੍ਰਸ਼ਾਸਨ ਅਧਿਕਾਰੀਆਂ ਦੀ ਗੱਲ ਕੀਤੀ ਆ ਵੀ ਜਿਹਦੇ ਵਿੱਚੋਂ ਕੁਝ ਜਿਹੜਾ ਤੁਹਾਡਾ ਸਵਾਲ ਹੈ ਪਰ ਬਾਲਕਿਸਨ ਜੀ ਨੇ ਵੀ ਕਿਹਾ ਸੀ ਕਿ ਜਨਰਲ ਲੈਵਲ ਤੇ ਅਸੀਂ ਕਹਿੰਦੇ ਜਿਹੜੀ ਵੀ ਤੁਸੀਂ ਹੈਲਪ ਭੇਜਣੀ ਆ ਥਰੂ ਡਿਪਟੀ ਕਮਿਸ਼ਨਰ ਨੂੰ ਨੋਡਲ ਪਾਸਟਰ ਬ ਜਿਹੜਾ ਡਿਪਟੀ ਕਮਿਸ਼ਨਰ ਦਾ ਅਫਸਰ ਹੈ ਬਾਕੀ ਸਾਡੇ ਬਹੁਤ ਸਾਰੇ ਜਿੱਥੇ ਸਾਡੇ ਜਿਵੇਂ ਟਾਰੂ ਚੱਕ ਜੀ ਨੂੰ ਤੁਸੀਂ ਦੇਖਦੇ ਹੋ ਕੁਲਦੀਪ ਧਾਲੀਵਾਲ ਨੂੰ ਦੇਖਦੇ ਹੋ ਲਾਲਜੀਤ ਭੁੱਲਰ ਨੂੰ ਦੇਖਦੇ ਹੋ ਸਾਡੇ ਸਾਰੇ ਜੰਨੇ ਐਮਐਲਏ ਚੁਣੇ ਹੋਏ ਪ੍ਰਤੀਨਿਧੀ ਹੈ ਚਲੋ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਕੋਈ ਪਾਰਟੀ ਦੀ ਗੱਲ ਹੋ ਜਾਂਦੀ ਹੈ ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਰ ਲਓ ਉਹਨਾਂ ਨੂੰ ਕੰਟੈਕਟ ਕਰ ਲਓ ਜਿਹੜੇ ਗਰਾਉਂਡ ਪੱਧਰ ਤੇ 24 ਘੰਟੇ ਉੱਥੇ ਲੋਕਾਂ ਦੇ ਵਿੱਚ ਹਾਜ਼ਰ ਹੈ ਉਹ ਤੁਹਾਨੂੰ ਬੈਨੀਫੀਸ਼ੀਅਰੀ ਆਇਡੈਂਟੀਫਾਈ ਕਰ ਚ ਫਿਰ ਤੁਸੀਂ ਵੈਰੀਫਾਈ ਕਰ ਲਓ ਆਪ ਜੀ ਇੱਕ ਸਾਰ ਮੇਰਾ ਹੋਰ ਸਵਾਲ ਹੈ ਜਿਵੇਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵਿੱਚੋਂ ਜਿਹੜੇ ਚੰਗਾ ਕੰਮ ਕਰ ਰਹੇ ਨੇ ਜਿਵੇਂ ਹੁਣ ਸੋਸ਼ਲ ਮੀਡੀਆ ਤੇ ਉਹ ਡਿਪਤੀ ਕੁਮਾਰ ਨੇ ਸਾਖੀ ਸਾਮੀ ਉਹ ਆਪਣੇ ਪੱਧਰ ਤੇ ਚੰਗਾ ਕੰਮ ਕਰ ਰਹੇ ਨੇ ਬੇਸ਼ੱਕ ਹੋਰ ਅਧਿਕਾਰੀ ਵੀ ਕੰਮ ਚੰਗਾ ਕੰਮ ਕਰ ਰਹੇ ਤਾਂ ਉਹਨਾਂ ਨੂੰ ਵਾਸਤੇ ਕੋਈ ਹੌਸਲਾ ਵਜਾਈ ਜਾਂ ਕੋਈ ਛੇ ਵਿਸ਼ੇਸ਼ ਤੌਰ ਤੇ ਕੋਈ ਸਰਕਾਰ ਵੱਲੋਂ ਕੋਈ ਅਵਾਰਡ ਕੋਈ ਇਦਾਂ ਦਾ ਕੰਮ ਕੀਤਾ ਕਿ ਹੋਰ ਹੌ ਜਦੋਂ ਲੋਕ ਤੁਹਾਨੂੰ ਪਿਆਰ ਕਰਦੇ ਆ ਸਾਖੀ ਮੈਂ ਕਹੂੰਗਾ ਸ਼ਿਆਜ਼ ਬਖਮ ਡਾਰਲਿੰਗ ਆਫ ਦੀ ਮਾਸਸਸ ਹਾਂ ਉਹ ਇੱਕ ਸੈਲੀਬ੍ਰਿਟੀ ਬਣੀ ਹੈ ਉਹਨੂੰ ਪੰਜਾਬ ਸਰਕਾਰ ਵੀ ਕਰੇਗੀ ਆਈ ਐਮ ਸ਼ੋਰ ਕਿ ਉਹਨੂੰ ਕੇਂਦਰ ਸਰਕਾਰ ਵੀ ਕਰੇਗੀ ਉਹਨੂੰ ਇੰਟਰਨੈਸ਼ਨਲ ਅਵਾਰਡ ਵੀ ਮਿਲ ਸਕਦਾ ਉਹਨੇ ਆਪਣੇ ਆਪ ਨੂੰ ਡਿਸਟਿੰਗੁਇਸ਼ ਕੀਤਾ ਆਪਣੇ ਆਪ ਨੂੰ ਵਾਲੋ ਨਾ ਸ਼ਿਆਜ਼ ਰੀਜ਼ਨ ਆਫ ਆਬਦਾ ਕਰਾਊਡ ਸੋ ਉਹਨੇ ਬਹੁਤ ਅੱਛਾ ਕੰਮ ਕੀਤਾ ਬਹੁਤ ਵਧੀਆ ਤਰੀਕੇ ਨਾਲ ਕੀਤਾ ਉਹ ਐ ਲੱਗਦਾ ਵੀ ਜਿਵੇਂ ਮਤਲਬ ਉਹਨਾਂ ਦੀ ਧੀ ਹੈ ਵਿਚੇ ਉਹਨਾਂ ਦੇ ਤੁਰੇ ਫਿਰਦੀ ਆ ਸੋ ਬਹੁਤ ਅੱਛਾ ਐਪਰੀਸ਼ੀਏਬਲ ਜੀ ਐਪਰੀਸ਼ੀਏਬਲ ਪਹਿਲਾਂ ਸਾਡੇ ਡੀਸੀ ਰਹਾ ਬਹੁਤ ਵਧੀਆ ਸ਼ੀ ਇਜ਼ ਅ ਗੁੱਡ ਆਫੀਸਰ ਸਿਵਲ ਰਾਈਸ ਸੋ ਬਿਲਕੁਲ ਐਸਨ ਪੰਜਾਬ ਦੇ ਸੇਧਪਤਰੀ ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਲੋਕਾਂ ਨੂੰ ਵੀ ਅਪੀਲ ਕੀਤਾ ਹੈ ਕਿ ਤੁਸੀਂ ਇਸ ਸਮੇਂ ਜਿਹੜਾ ਦੁੱਖ ਦੀ ਘੜੀ ਆ ਲੋਕਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ ਜੇਕਰ ਕਿਸੇ ਨੇ ਰਾਸਗਰੀ ਭੇਜਣੀ ਆ ਜਾਂ ਕੋਈ ਫੰਡ ਭੇਜਣਾ ਤਾਂ ਤੁਸੀਂ ਸਿੱਧਾ ਸਰਕਾਰ ਦੇ ਨਾਲ ਸੰਪਰਕ ਕਰ ਸਕਦੇ ਹੋ ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਸੰਪਰਕ ਕਰ ਸਕਦੇ ਹੋ ਕਿਉਂਕਿ ਹੁਣ ਜਿਹੜਾ ਸਮਾਂ ਸਾਨੂੰ ਲੋਕਾਂ ਦਾ ਸਹਿਯੋਗ ਦੇਣ ਦਾ ਪਰਵਾਰ ਅਡੌਪਟ ਕਰਦਾ ਜੇਕਰ ਤੁਸੀਂ ਪਰਵਾਰ ਅਡੌਪਟ ਕਰੋਗੇ ਤਾਂ ਜਿਹੜਾ ਪੰਜਾਬ ਦੇ ਵਿੱਚ ਜੋ ਹੜ ਵਰਗੇ ਸਥਿਤੀ ਬਣੀ ਹੈ ਜਾਂ ਇਸੇ ਤਰ੍ਹਾਂ ਦੇ ਹਾਲਾਤ ਬਣੇ ਨੇ ਉਹ ਸੁਧਰ ਜਾ ਸਕਦੇ ਨੇ ਜੇਕਰ ਗੱਲ ਕੀਤੀ ਆਵੇ ਮਾਰਾਣੀ ਕਲੱਬ ਨੇ ਆਪਣੀ ਜੜੀ ਹੈ ਕੁਝ ਸਹਾਇਤਾ ਜੜੀ ਹੈ ਉਹ ਰਾਸ਼ੀ ਫੰਡ ਦੇ ਤੌਰ ਤੇ ਦਿੱਤੀ ਗਈ ਹੈ ਕਿੰਨੀ ਰਾਸ਼ੀ ਦਿੱਤੀ ਹੈ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਉਂਕਿ ਇਸ ਸਮੇਂ ਪੰਜਾਬ ਬੜਾ ਤਰਾਈ ਤਰਾਈ ਕਰ ਰਿਹਾ ਪੰਜਾਬ ਦੇ ਹਾਲਾਤ ਇਦਾਂ ਦੇ ਹੋਏ ਪਏ ਨੇ ਕੀ ਕਹਿਣਾ ਚਾਹਦੇ ਹੋ ਸਾਰਿਆਂ ਨੂੰ ਪਤਾ ਹੈ ਪੰਜਾਬ ਇਸ ਵੇਲੇ 75% ਪਾਣੀ ਵਿੱਚ ਡੁੱਬਿਆ ਹੋਇਆ ਹੈ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਘਰੋਂ ਬੇਕਾਰ ਹੋ ਗਏ ਪਸ਼ੂਆਂ ਲਈ ਬੰਦਿਆਂ ਲਈ ਕੁਝ ਵੀ ਖਾਣ ਪੀਣ ਨੂੰ ਨਹੀਂ ਕਰਦੇ ਘਰ ਬਰਬਾਦ ਹੋ ਗਏ ਸੋ ਅਸੀਂ ਆਰਜੀ ਐਮਸੀ ਕਲੱਬ ਵੱਲੋਂ ਸਾਰੇ ਮੈਂਬਰਾਂ ਵੱਲੋਂ ਇੱਕ ਉਪਰਾਲਾ ਕੀਤਾ ਵੀ ਅਸੀਂ ਅੱਜ 11 ਲੱਖ ਰੁਪਏ ਦੀ ਰਾਸ਼ੀ ਸਿਹਤ ਮੰਤਰੀ ਆਪਣੇ ਸ਼੍ਰੀ ਬਲਬੀਰ ਸਿੰਘ ਜੀ ਨੂੰ ਭੇਟ ਕੀਤੀ ਹੈ ਔਰ ਇਹ ਥੋੜਾ ਜਿਹਾ ਇਨਸ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਇਹ ਸਾਰੇ ਪੈਸੇ ਪਰਿਵਾਰਾਂ ਨੂੰ ਉਹਨਾਂ ਨੂੰ ਡਾਇਰੈਕਟ ਮਿਲੇ ਜਾਣ ਤਾਂ ਜੋ ਲੋਕਾਂ ਨੂੰ ਇਹ ਲੱਗੇ ਵੀ ਅਸੀਂ ਜਿਹੜੇ ਪੈਸੇ ਦਿੱਤੇ ਉਹ ਕਿਸੇ ਕੰਮ ਆਏ ਨਾ ਜੋ ਕਿਤੇ ਪਏ ਰਹਿ ਗਏ ਜਿਸ ਤਰ੍ਹਾਂ ਗੱਲ ਕੀਤੀ ਆਵੇ ਤੁਸੀਂ ਅੱਜ ਜਿਹੜੀ ਰਾਸ਼ੀ ਹੈ 11 ਲੱਖ ਰੁਪਏ ਦੇ ਕਰੀਬ ਭੇਜੀ ਹੈ ਪੰਜਾਬ ਦੇ ਵਿੱਚ ਅਸੀਂ ਬੜੀ ਕਵਰੇਜ ਕੀਤੀ ਹੈ ਕਿਉਂਕਿ ਜਿਹੜੇ ਫਰੋਜ਼ਪੁਰ ਗੁਹਸ਼ਿਆਰਪੁਰ ਇਸ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਸਭ ਤੋਂ ਵੱਧ ਨੁਕਸਾਨ ਹੋਇਆ ਤੁਹਾਨੂੰ ਲੱਗਦਾ ਨਹੀਂ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਵੀ ਪਿੰਡ ਜਿਹਨੇ ਅਡਾਪਟ ਕਰਨੇ ਚਾਹੀਦੇ ਨੇ ਪਰਿਵਾਰ ਅਡਾਪਟ ਕਰਨੇ ਚਾਹੀਦੇ ਨੇ ਸ਼ੁਰੂਆਤ ਜਿਹੜੀ ਤੁਸੀਂ ਕੀਤੀ ਹੈ ਕਿੰਨੇ ਕੁ ਪਰਿਵਾਰ ਅਡਾਪਟ ਕੀਤੇ ਨੇ ਤੇ ਅੱਗੇ ਕਿਵੇਂ ਮੂਵਮੈਂਟ ਜਿਹੜੀ ਚਲਾਈ ਜਾਵੇਗੀ ਅੱਜ ਇੱਕ ਬੜਾ ਅੱਛਾ ਉਪਰਾਲਾ ਹੋਇਆ ਡਾਕਟਰ ਬਲਬੀਰ ਸਿੰਘ ਜੀ ਨੇ ਇੱਕ ਦੱਸਿਆ ਕਿ ਜੇ 50000 ਕੋਈ ਦੰਦਾ ਤਾਂ ਇੱਕ ਫੈਮਿਲੀ ਨੂੰ ਅਡੌਪਟ ਕਰ ਸਕਦਾ ਹੈ ਤੋਂ ਉਹਨਾਂ ਦੀ ਅਪੀਲ ਦੇ ਉੱਪਰ ਔਰ ਸਾਡੀ ਅਪੀਲ ਜਿਹੜੇ ਮੈਂਬਰਾਂ ਨਾਲ ਆਏ ਵੇ ਸੀ ਉਹਦੇ ਚੋਂ ਮੌਕੇ ਦੇ ਹੀ 10 ਪਰਿਵਾਰ ਤਾਂ ਅਡੌਪਟ ਹੋ ਚੁੱਕੇ ਇਮੀਡੀਏਟਲੀ ਆਫਟਰ ਥੈਟ ਤੇ ਬਾਕੀ ਅਸੀਂ ਹੌਲੀ ਹੌਲੀ ਲੋਕਾਂ ਨੂੰ ਅਪੀਲ ਕਰਾਂਗੇ ਆਪਣੇ ਮੈਂਬਰਾਂ ਨੂੰ ਅਪੀਲ ਕਰਾਂਗੇ ਤੁਹਾਡੇ ਰਾਹੀਂ ਚੜ੍ਹਦੀ ਕਲਾ ਦੇ ਰਾਹੀਂ ਕਿ ਸਾਰੇ ਦੋਸ ਸਾਰੇ ਭਰਾ ਜਿਹੜੇ ਡਾਇਰੈਕਟ ਨਹੀਂ ਕਿਤੇ ਕਰ ਸਕਦੇ ਸਾਨੂੰ ਕੰਟੈਕਟ ਕਰਨ ਤੇ ਸਾਡੇ ਥਰੂ ਆਪਾਂ ਪਰਿਵਾਰ ਅਡੌਪਟ ਕਰੀਏ ਇਹ ਆਪਣਾ ਧਰਮ ਹੈ ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ ਸਾਡਾ ਫਰਜ਼ ਬੰਦ ਹੈ ਐਸ ਲਈ ਸਮਾਜ ਦੀ ਕੋਈ ਸੇਵਾ ਕਰਨ ਦਾ ਤੁਹਾਨੂੰ ਲੱਗਦਾ ਨਹੀਂ ਜਿਸ ਤਰ੍ਹਾਂ ਕੋਈ ਵੀ ਪੰਜਾਬ ਦੇ ਉੱਪਰ ਭੀੜ ਪੈਂਦੀ ਆ ਤਾਂ ਪੰਜਾਬੀ ਹਰ ਸਮੇਂ ਜਿਹੜੇ ਨੇ ਖੜਦੇ ਨੇ ਇਸ ਵਾਰ ਵੀ ਜਿਹੜਾ ਪੰਜਾਬ ਨੇ ਹੱਥ ਵੜਾਇਆ ਤੁਸੀਂ ਵੀ ਜਿਹੜਾ ਆਪਣੇ ਤਿਲ ਫੁੱਲ ਦੇ ਉੱਪਰ ਜਿਹੜਾ ਇੱਕ ਯੋਗਦਾਰ ਪਾਉਣ ਦੀ ਕੋਸ਼ਿਸ਼ ਕੀਤੀ ਹੈ ਪੰਜਾਬੀਆਂ ਨੂੰ ਜੋ ਕਿ ਆ ਜਾਂਦਾ ਸੀ ਕਿ ਇਹ ਨਸ਼ੇੜੀ ਨੇ ਇਹ ਕੰਮ ਨਹੀਂ ਕਰਦੇ ਇਹ ਵੇਲੇ ਲੜਦੇ ਇਸ ਤਰ੍ਹਾਂ ਦੀਆਂ ਬੜੀਆਂ ਗੱਲਾਂ ਕੀਤੀ ਜਾਂਦੀ ਪਰ ਅਸੀਂ ਸਮੇਂ ਜਦੋਂ ਭੀੜ ਪਈ ਆ ਪੰਜਾਬੀ ਕੰਮ ਆਏ ਨੇ ਇਹਦੇ ਕੋਈ ਸ਼ੱਕ ਵਾਲੀ ਗੱਲ ਨਹੀਂ ਇਹ ਕੋਈ ਪੰਜਾਬ ਦਾ ਨਹੀਂ ساری ਦੁਨੀਆ 'ਚ ਕਦੀ ਵੀ ਕਿਤੇ ਭੀੜ ਆਂਦੀ ਹੈ ਤਾਂ ਪੰਜਾਬੀ ਪਹਿਲੇ ਨੰਬਰ ਤੇ ਜਾਂਦਾ ਔਰ ਉੱਥੇ ਜਾ ਕੇ ਮਦਦ ਕਰਦਾ ਜੇ ਅਸੀਂ ਬਾਹਰ ਜਾ ਜਾ ਕੇ ਇੰਨੀ ਅੱਛੀ ਜਗ੍ਹਾ ਤੇ ਕਿਤੇ ਵੀ ਜਾ ਕੇ ਦੂਰ ਦਰਾੜ ਜੰਗਲ ਪਹਾੜ ਉੱਥੇ ਜਾ ਕੇ ਇੰਨੀ ਕਰ ਸਕਦੇ ਆਪਣੇ ਪੰਜਾਬ ਲਈ ਆਪਣੇ ਘਰ ਲਈ ਕਿਉਂ ਨਹੀਂ ਕਰਾਂਗੇ ਮੋਢੇ ਨਾਲ ਮੋਢਾ ਲਾ ਕੇ ਖੜੇ ਆਂ ਔਰ ਜੋ ਸਾਡੇ ਤੋਂ ਮੰਨ ਪਾਏਗਾ ਜ਼ਰੂਰ ਕਰਾਂਗੇ ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਕਿਉਂਕਿ ਤੁਸੀਂ ਵੀ ਜਿਹੜੀ ਇਹ ਸੇਵਾ ਕੀਤੀ ਆ ਪਿੰਡ ਅਡੌਪਟ ਕਰਨ ਦੀ ਗੱਲ ਕੀਤੀ ਆ ਪਰਿਵਾਰ ਅਡੌਪਟ ਕਰਨ ਦੀ ਗੱਲ ਕੀਤੀ ਆ ਕਈ ਵਾਰ ਨਾ ਇੱਥੇ ਤੱਕ ਪਹੁੰਚ ਨਹੀਂ ਹੁੰਦੀ ਵੀ ਅਗਲਾ ਜਾ ਕੇ ਸਰਕਾਰੀ ਧਾਰੇ ਚਲੇ ਜਾਵੇ ਜਾਂ ਫਿਰ ਮੰਤਰੀ ਸਾਹਿਬਾਨ ਕੋਲ ਜਾਵੇ ਉਹ ਕਿਵੇਂ ਪਹੁੰਚ ਕਰ ਸਕਦਾ ਤੁਹਾਡੇ ਕੋਲ ਜਾਂ ਕਿਵੇਂ ਜਿਹੜਾ ਆਮ ਬੰਦੇ ਦੀ ਜਿਹੜੀ ਇਹ ਸਮਰੱਥਾ ਤੋਂ ਬਾਹਰ ਹੁੰਦਾ ਹੈ ਅੱਜ ਡਾਕਟਰ ਸਾਹਿਬ ਨੇ ਦੱਸਿਆ ਦੋ ਤਿੰਨ ਐਨ ਜੀਓਜ਼ ਨਾਲ ਲੱਗੇ ਆ ਸਾਡੇ ਕੋਲ ਵੀ ਇੱਥੇ ਲੋਕਲ ਐਨ ਜੀਓਜ਼ ਹੈਗੇ ਆ ਤੋ ਸਾਨੂੰ ਜਿੰਮ ਖਾਨਾ ਚੀ ਤੁਸੀਂ ਅਪਰੋਚ ਕਰ ਸਕਦੇ ਹੋ ਅਸੀਂ ਵੀ ਆਪਣਾ ਇੱਕ ਵਿੰਗ ਬਣਾ ਰਹੇ ਆ ਕਿ ਜਿੱਥੇ ਕਿਹੜਾ ਵੀ ਬੰਦਾ ਕੋਈ ਆਪਣੀ ਰਾਸ਼ੀ ਡੋਨੇਟ ਕਰਨਾ ਚਾਹੁੰਦਾ ਹੈ ਫਿਰਮਾਰ ਕਰਨਾ ਚਾਹੁੰਦਾ ਹੈ ਫਿਜ਼ੀਕਲੀ ਅਸੀਂ ਹੱਲੇ ਹੁਣ ਅੱਗੇ ਸੋਚ ਰਹੇ ਆ ਕਿ ਸਾਡੀ ਟੀਮ ਬੜੀ ਅੱਛੀ ਹੈ ਯੰਗ ਬੰਦੇ ਦੀ ਟੀਮ ਹੈ ਅਸੀਂ ਅੱਜ ਵੀ ਇਹੀ ਕੋਸ਼ਿਸ਼ ਕੀਤੀ ਹੈ ਵੀ ਜੇ ਕੋਈ ਪਿੰਡ ਹੋਏਗਾ ਅਸੀਂ ਅਡਾਪਟ ਕਰਕੇ ਉੱਥੇ ਆਪ ਜਾ ਕੇ ਸੇਵਾ ਕਰਨੀ ਪਸੰਦ ਕਰਾਂਗੇ ਸੋ ਬਿਲਕੁਲ ਚੰਗੀ ਗੱਲ ਹੈ ਕਿਉਂਕਿ ਆਪ ਜਾ ਕੇ ਸੇਵਾ ਕਰਨੀ ਕਿਤਨੇ ਕਿਤੇ ਗਰਾਉਂਡ ਜ਼ੀਰੋ ਤੋਂ ਉਤਰ ਕੇ ਉਹਨਾਂ ਲੋਕਾਂ ਦੇ ਵਿੱਚ ਵਿਚਰਨਾ ਜਿਨ੍ਹਾਂ ਦੇ ਨਾਲ ਦੁੱਖ ਵੰਡਾਉਣਾ ਕਿਉਂਕਿ ਪਰਿਵਾਰ ਜਿਹੜਾ ਇਸ ਸਮੇਂ ਜਿਹੜਾ ਤੜਾਈ-ਤੜਾਈ ਕਰ ਰਿਹਾ ਕਿਉਂਕਿ ਅਸੀਂ ਲਗਾਤਾਰ ਉੱਥੇ ਗਰਾਉਂਡ ਜ਼ੀਰੋ ਤੋਂ ਰਿਪੋਰਟਿੰਗ ਕੀਤੀ ਹੈ ਕਿਉਂਕਿ ਜਿਨ੍ਹਾਂ ਦੇ ਘਰ ਸਾਰਾ ਖਤਮ ਹੋ ਗਿਆ ਪਰਿਵਾਰ ਦਾ ਸਾਮਾਨ ਸਾਰਾ ਖਤਮ ਹੋ ਗਿਆ ਆਪ ਖੁਦ ਜਿਹੜਾ ਇੱਕ ਥਾਂ ਤੋਂ ਦੂਜੀ ਥਾਂ ਤੇ ਰਹਿਣੇ ਨੇ ਸੋ ਸਾਨੂੰ ਵੀ ਜਿਹੜਾ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਸੋ ਬਿਲਕੁਲ ਪੰਜਾਬ ਦੇ ਸਿਹਤ ਮੰਤਰੀ ਨੇ ਵੀ ਇਹਦਾ ਗੱਲ ਦਾ ਜ਼ਿਕਰ ਕੀਤਾ ਕਿ ਜੀਵੇਸ਼ਕ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਦੌਰੇ ਤੇ ਆ ਰਹੇ ਨੇ ਕਿ ਵੱਡਾ ਪੈਕੇਜ ਦੇਣਗੇ ਜਾਂ ਕੀ ਕੁਝ ਕਰਨਗੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਥਿਤੀ ਆ ਉਹ ਕਲੀਅਰ ਹੋ ਸਕੇਗੀ। ਨਹੀਂ ਸਰ ਹਰ ਮਾਰ ਦੀ ਗ੍ਰਾਮ ਵੀ ਕਲੱਬ ਜਿਹੜਾ ਹੈਗਾ ਕੋਈ ਵੀ ਹਫ਼ਤਾ ਆਉਂਦੀ ਇੱਥੇ ਘਟਦਾ ਤੇ ਅੱਜ ਹਟਪੀਟਾਂ ਲਈ ਕਿਵੇਂ ਨਾਲ ਸਾਡੇ ਆਰਜੀਐਮਸੀ ਕਲੱਬ ਦੇ ਜਿਹੜੀ ਸਾਰੀ ਟੀਮ ਹੈ ਸਾਡੇ ਲਈ ਅੱਜ ਬਹੁਤ ਮਾਣ ਦੀ ਗੱਲ ਹੈ ਕਿ ਸਾਡੀ ਸਾਰੀ ਟੀਮ ਨੇ ਸਾਰੇ ਕਲੱਬ ਦੇ ਮੈਂਬਰਾਂ ਨੇ 11 ਲੱਖ ਰੁਪਿਆ ਡਾਕਟਰ ਬਲਵੀਰ ਨੂੰ ਜਿਹੜੀ ਆਫਤ ਆਈ ਵੀ ਹੈ ਇਹਦੇ ਵਿੱਚ ਇੱਕ ਛੋਟਾ ਜਿਹਾ ਯੋਗਦਾਨ ਪਾਇਆ ਉਸ ਤੋਂ ਇਲਾਵਾ ਅਸੀਂ ਅੱਜ ਸਾਰੇ ਜਿਹੜੇ ਡਾਕਟਰ ਸੁਦੀ ਡਾਕਟਰ ਵਰਮਨ ਸਿੰਘ ਮੈਂ ਅਸੀਂ ਸਾਰਿਆਂ ਨੇ ਦੋ ਦੋ ਫੈਮਲੀਆਂ ਅਡਾਪਟ ਕੀਤੀਆਂ ਨੇ ਤੇ ਅਸੀਂ ਕੋਸ਼ਿਸ਼ ਕਰਾਂਗੇ ਇਹਦੇ ਵਿੱਚ ਜਿੰਨੇ ਵੀ ਸਾਡੇ ਹੋਰ ਦੋਸਤ ਮੈਂਬਰਸ ਨੇ ਜਿੰਨੇ ਵੀ ਅੱਛੇ ਹੋਰ ਰੈਪਿਊਟੇਡ ਪਰਸਨੈਲਿਟੀ ਨੇ ਸਭ ਨੂੰ ਕਹੀਏ ਇੱਕ ਇੱਕ ਦੋ ਦੋ ਫੈਮਲੀਆਂ ਨੂੰ ਅਡਾਪਟ ਕਰਨ ਜਿੱਤੇ ਤੱਕ ਮੈਨੂੰ ਲੱਗਦਾ ਹੈ ਕਿ ਸ਼ਾਇਦ ਸਾਡੀ ਕੱਲ ਨੂੰ ਕੋਈ ਮੁੜੇਗਾ ਨਹੀਂ ਤੇ ਅਸੀਂ ਪਟਿਆਲਾ ਸ਼ਹਿਰ ਤੋਂ ਹੀ ਘਟੋ-ਘਟ 2000 ਫੈਮਿਲੀ ਨੂੰ ਅਡਾਪਟ ਕਰਾਂਗੇ ਅੱਜ ਤੋਂ ਇਹ ਮੈਂ ਸ਼ੁਰੂ ਕੀਤੀ ਹੈ ਸਾਡੀ ਸਾਰੀ ਟੀਮ ਨੇ ਐਗਜ਼ੈਕਟਿਵ ਨੇ ਮਿਲ ਕੇ ਅਸੀਂ ਕੰਮ ਸ਼ੁਰੂ ਕਰਾਂਗੇ ਤੁਹਾਨੂੰ ਲੱਗਦਾ ਹੈ ਕਿ ਮਨਤੌਰੀ ਭਾਈ ਦਾ ਕੰਮ ਤੁਹਾਡੇ ਵੱਲੋਂ ਵੀ ਪਹਿਲਾਂ ਸ਼ੁਰੂ ਕਰ ਦਿੱਤਾ ਜਾਏਗਾ ਔਰ ਫੈਮਿਲੀ ਤੁਸੀਂ ਕਿੰਨੀਆਂ ਅਡਾਪਟ ਕਰੀਆਂ ਨੇ ਮੈਂ 2 ਫੈਮਿਲੀ ਅਡਾਪਟ ਕੀਤੀਆਂ ਡਾਕਟਰ ਬੋਪਾ ਰਾਏ ਨੇ ਡਾਕਟਰ ਮਨਮੋਹ ਸਿੰਘ ਨੇ ਡਾਕਟਰ ਸੁਦੀਰ ਨੇ ਅਸੀਂ ਸਭ ਨੇ ਦੋ-ਦੋ ਫੈਮਿਲੀ ਅਡਾਪਟ ਕੀਤੀਆਂ ਤੇ ਬਾਕੀ ਸਾਡੀ ਜਿੰਨੀ ਵੀ ਸਾਰੀ ਐਗਜ਼ੈਕਟਿਵ ਟੀਮ ਹੈ ਸਾਰਿਆਂ ਨੇ ਇੱਕ ਇੱਕ ਦੋ ਦੋ ਫੈਮਲੀਆਂ ਅਡੌਪਟ ਕਰਨਗੇ ਬਾਕੀ 11 ਲੱਖ ਰੁਪਿਆ ਅਸੀਂ ਕਲੱਬ ਨੂੰ ਕਲੱਬ ਦੀ ਤਰਫੋਂ ਅ ਰਾਤ ਫੰਡ ਦੇ ਅਸੀਂ ਦਿੱਤਾ ਤੇ ਬਾਕੀ ਲੋ ਵੀ ਹੈ ਜਿਹੜੇ ਇਹ ਏਰੀਏ ਪੈਂਡਿੰਗ ਨੇ ਆਪ ਵੀ ਸਾਡੇ 4400 ਅਸੀਂ ਕਲੱਬ ਦੇ ਜਿਹੜੇ ਸਪੋਰਟਸ ਵਾਲੇ ਸਾਰੇ ਬੋਰਡਿੰਗ ਵਾਲੇ ਮੈਂਬਰ ਨੇ ਤੇ ਅਸੀਂ ਡਾਕਟਰ ਸਾਹਿਬ ਨੂੰ ਕਿਹਾ ਕਿ ਜਿੱਤੇ ਵੀ ਸਾਡੀ ਵਲੰਟੀਅਰ ਦੀ ਲੋੜ ਹੈ ਐਸੇ ਵਲੰਟੀਅਰ ਅਸੀਂ ਸਾਰੇ ਤਿਆਰ ਆ

Tracy find authentic Indian cuisine in Tracy or scan QR code to contact us. Simi Valley Family Dental Office or scan QR code to contact us.